ਅਸੀਂ ਉੱਥੇ ਧਾਰਾ ਲਾ ਦਿਆਂਗੇ, ਨਾ ਤਾਂ ਉਹਨਾਂ ਨੂੰ ਵੜਨ ਦਈਏ ਤੇ ਨਾ ਤੁਹਾਨੂੰ। ਜਿਵੇਂ ਹੋਇਆ ਤੁਹਾਡੇ ਨਾਲ ਖੜੇ ਆ, ਤੁਹਾਨੂੰ ਹੱਕ ਦਵਾ ਕੇ ਰਵਾਂਗੇ। ਇਹ ਮਨਜ਼ੂਰ ਹੈ ਕਿ ਨਹੀਂ ਮਨਜ਼ੂਰ? ਚਲੋ ਠੀਕ ਹੈ, ਆਪਾਂ ਪੁੱਛਣਾ ਹੀ ਸੀਗਾ, ਇਹ ਤਾਂ ਗੱਲ ਸੁਣਨਾ ਮੇਰੀ, ਆਪਾਂ ਪ੍ਰਸ਼ਾਸਨ ਕੋਲੇ ਖੜਾ, ਆਪਣਾ ਪੁੱਛਣ ਦਾ ਫਰਜ਼ ਬਣਦਾ ਸੀ, ਠੀਕ ਹੈ ਨਾ? ਦੂਜੀ ਗੱਲ ਇਹ ਹੈ ਵੀ ਜੇ ਆਪਾਂ ਉਹਨਾਂ ਤੋਂ ਸਮਾਂ ਨਹੀਂ ਲੈਂਦੇ, ਉਹ ਵੀ ਅੱਜ ਜਿਹੜੀ ਕਮੇਟੀ ਉੱਥੇ ਬੈਠੀ ਹੈ ਉਹਨਾਂ ਦੇ ਨਾਲ ਗੱਲਬਾਤ ਕਰਕੇ ਹੀ ਕੰਮ ਚੱਲੂਗਾ। ਇਹ ਤਾਂ ਹੈ ਨਹੀਂ ਵੀ ਆਪਾਂ ਇੱਥੇ ਬਹਿ ਕੇ ਗੱਲਬਾਤ ਕਰਾਂਗੇ, ਮੈਂ ਵੀ ਤੁਹਾਡੇ ਨਾਲ ਹੀ ਹੈ। ਫੇਰ ਤੁਸੀਂ ਐਂ ਦੱਸ ਦਿਓ ਵੀ ਕਿਵੇਂ ਹੱਲ ਹੋਣਾ ਚਾਹੀਦਾ।
ਹੱਲ ਬਾਬਾ ਉਹਨਾਂ ਨੂੰ ਕਹਿੰਦੇ ਵਾ ਗੁਰਦੁਆਰੇ ਸਾਡਾ ਛੱਡੋ, ਜਿੱਦੇ ਆਪਦੇ ਲਾਹੋ ਤੇ ਅਸੀਂ ਆਪਦਾ ਧਰਨਾ ਚੱਕਦੇ, ਸਿੱਧਾ ਆਹੀ ਹੱਲ ਆ।
ਧਾਮੀ ਸਾਹਿਬ ਨੂੰ ਫੋਨ ਕਰਨ, ਧਾਮੀ ਸਾਹਿਬ ਆਪੇ ਫੋਨ ਕਰੂ, ਇੱਥੇ ਚਾਬੀਆਂ ਲੈ ਲਓ, ਅਸੀਂ ਹੁਣੇ ਉੱਠ ਖੜਦੇ ਪੰਜ ਮਿੰਟ।
ਹੋਰ ਸਾਡੀ ਕੋਈ ਮੰਗ ਨਹੀਂ ਗੀ।
ਪੰਜ ਮਿੰਟ ਉੱਠ ਖੜਦੇ ਆ।
ਆਦਾ ਗੁਰਦੁਆਰੇ ਜਾਣੂ, ਅਸੀਂ ਪੰਜਾਂ ਮਿੰਟਾਂ 'ਚ ਸੜਕ ਸਾਫ਼ ਕਰਾਂਗੇ।
ਚਲੋ ਠੀਕ ਹੈ ਜੀ, ਇਹਨਾਂ ਦਾ ਵੀ ਆਪਾਂ ਪੂਰਾ ਮਸਲਾ ਹੱਲ ਕਰਦੇ ਹਾਂ।
ਐ ਨਾ ਬਾਬਾ, ਡੇਢ ਮਹੀਨਾ ਹੋ ਗਿਆ, ਕਦੇ ਕਿੱਥੇ ਜਾਂਦੇ, ਕਦੇ ਕਿੱਥੇ ਜਾਂਦੇ, ਕੋਈ ਨਹੀਂ ਗੱਲ ਸੁਣਦਾ।
ਸੋ ਬੇਨਤੀ ਹੈ, ਠੀਕ ਹੈ ਨਾ, ਇਹ ਹੱਲ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਵੀ ਹੱਲ ਤਾਂ ਹੁੰਦੇ ਹੁੰਦੇ ਆ ਮਸਲੇ ਹੌਲੀ ਹੌਲੀ। ਇਹ ਨਹੀਂ ਕਿ ਵੀ ਆਪਾਂ ਹੁਣੇ ਕਹਿ ਦਈਏ ਵੀ ਹਾਂ ਐਜ਼ ਏ ਟਾਈਮ ਹੀ ਹੱਲ ਹੋ ਜਾਂਦਾ, ਸਮਾਂ ਤਾਂ ਲੈਣਾ ਹੀ ਪੈਂਦਾ ਹੁੰਦਾ। ਕਿਉਂ ਅਸੀਂ ਹਰੇਕ ਕੰਮ ਦੇ ਵਿੱਚ ਨਾ ਜਦੋਂ ਆਪਣੇ ਦੋ ਭਰਾ ਵੀ ਕਿਸੇ ਆਪਸ ਵਿੱਚ ਜੇ ਜਜਾਈ 'ਚ ਲੜ ਪੈਣ ਤੇ ਇੱਕ ਦੂਜੇ ਨੂੰ ਮੂਹਰੇ ਬਹਾ ਕੇ ਫੈਸਲਾ ਹੁੰਦਾ ਹੁੰਦਾ ਕਿ ਨਹੀਂ? ਅੱਜ ਆਪਾਂ ਇੱਕ ਤਰ੍ਹਾਂ ਬੈਠੇ ਆ, ਆਪਾਂ ਹੱਕ ਲੈਣ ਵਾਸਤੇ ਖੜੇ ਆ ਨਾ, ਉਹ ਦੂਜੀ ਪਾਰਟੀ ਤਾਂ ਆਈ ਨਹੀਂ। ਜੇ ਦੂਜੀ ਪਾਰਟੀ ਨੂੰ ਟਾਈਮ ਦੇ ਕੇ ਉਹ ਬੁਲਾਉਣਗੇ, ਆਪਾਂ ਖੜ ਕੇ ਉਹਨਾਂ ਦਾ ਟਾਈਮ ਸੁਣਾਂਗੇ। ਜੇ ਆਪਾਂ ਨੂੰ ਨਹੀਂ ਮਨਜ਼ੂਰ ਉਹ ਕਹਿੰਦੇ ਵੀ ਨਹੀਂ ਭਾਈ।
ਸਾਰੀ ਸੰਗਤ ਅੱਜ ਜੋ ਇਤਿਹਾਸਕ ਗੁਰਦੁਆਰਾ ਉਹਦੇ ਸੰਬੰਧ ਚ ਇਕੱਠੀ ਹੋਈ ਹੈ। ਮੈਂ ਜੇ ਇਸ ਇਤਿਹਾਸਕ ਗੁਰਦੁਆਰੇ ਦੀ ਗੱਲ ਕਰਾਂ ਤਾਂ ਦੋ ਹਜ਼ਾਰ ਨੌ ਤੋਂ ਮੈਂ ਉੱਥੇ ਪੰਦਰਾਂ ਤੱਕ ਐਸਐਚਓ ਰਿਹਾ ਮੀਆਂ ਵਾਲਾ, ਤੇ ਉਹਦੀ ਜਿਹੜੀ ਜਿੰਨੀ ਸੇਵਾ ਚੱਲੀ ਮੈਂ ਆਪਣੇ ਹੱਥੀਂ ਦੇਖੀ ਹੈ, ਔਰ ਅਸੀਂ ਮਤਲਬ ਲੰਘਦੇ ਟੱਪਦੇ ਸੁਬਾਹ ਸ਼ਾਮ ਹੋ ਕੇ ਜਾਂਦੇ ਸੀ। ਜੋ ਅੱਜ ਇਹ ਮਸਲਾ ਹੈ, ਮਤਲਬ ਇੱਥੋਂ ਤੱਕ ਰੌਲਾ ਪਿਆ ਜਾਂ ਵਿਗੜਿਆ, ਇਹ ਹੋ ਸਕਦਾ ਕਿਸੇ ਚੰਦ ਬੰਦਿਆਂ ਦੇ ਕਰਕੇ, ਦੋ ਚਾਰ ਪੰਜ ਬੰਦਿਆਂ ਕਰਕੇ ਇਹ ਜਿਹੜਾ ਇਸ਼ੂ ਖੜਾ ਹੋ ਗਿਆ। ਲੇਕਿਨ ਹਰ ਇੱਕ ਚੀਜ਼ ਦਾ ਜਿਹੜਾ ਹੈਗਾ ਸਮੇਂ ਦੇ ਨਾਲ ਹੀ ਹੁੰਦਾ। ਜੇ ਹੁਣ ਮੰਨ ਲਓ ਇਹ ਤਾਂ ਇੱਕ ਗੁਰੂ ਘਰ ਹੈ, ਗੁਰੂ ਘਰ ਦੇ ਵਿੱਚ ਅਸੀਂ ਵੀ ਐਂਟਰ ਕਰਨ ਲੱਗੇ ਸੌ ਵਾਰੀ ਸਾਨੂੰ ਸੋਚਣਾ ਪੈਂਦਾ, ਕਿਉਂਕਿ ਹਰ ਇੱਕ ਧਾਰਮਿਕ ਸਥਾਨ ਦੀ ਮਰਿਆਦਾ ਹੈ। ਕਿਉਂਕਿ ਲੜਾਈਆਂ ਝਗੜੇ ਰੋਡਾਂ ਤੇ ਹੁੰਦੇ ਦੇਖੇ ਆ, ਲੇਕਿਨ ਗੁਰੂ ਘਰਾਂ ਦੇ ਵਿੱਚ ਜਾ ਕੇ ਇਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ। ਕਿਉਂਕਿ ਅਸੀਂ ਤੁਸੀਂ ਜਿਵੇਂ ਵਿੱਚੋਂ ਆਵਾਜ਼ ਆਈ ਸੀ ਕਿ ਹੁਣੇ ਖਾਲੀ ਕਰਾ ਦਿਓ, ਐਡੀ ਛੇਤੀ ਤਾਂ ਅਸੀਂ ਕਿਸੇ ਦਾ ਘਰ ਵੀ ਖਾਲੀ ਨਹੀਂ ਕਰਾ ਸਕਦੇ। ਮਤਲਬ ਜੇ ਕੋਈ ਬੰਦਾ ਕਹੇ ਵੀ ਆਹ ਘਰ ਖਾਲੀ ਕਰਾ ਦਿਓ, ਉਹਦੇ ਲਈ ਵੀ ਪ੍ਰਸ਼ਾਸਨ ਨੂੰ ਕੋਈ ਨਾ ਕੋਈ ਕਰੋ ਕੱਟ,
ਪਿੱਛੇ ਨੂੰ ਹੋ ਜਾਓ ਮਾੜਾ
ਮਾੜਾ ਪਿੱਛੇ।
ਕੋਈ ਨਾ ਕੋਈ ਉਹਦਾ ਸਾਨੂੰ ਮਤਲਬ ਪੇਪਰ ਵਰਕ ਕਰਨਾ। ਸੋ ਅਸੀਂ ਤੂੰ ਮੈਂ ਵੀ ਸਪੀਕਰ ਇੱਧਰ ਕਰ ਲਾ। ਅਸੀਂ ਇੱਕ ਹਫ਼ਤੇ ਦਾ ਸਮਾਂ ਇਸ ਕਰਕੇ ਲਿਆ ਵੀ ਅੱਗੇ ਵੀ ਇੱਕ ਦਿਨ ਪੰਚਾਇਤ ਇਕੱਠੀ ਹੋਈ ਸੀ ਸਾਰੀ, ਉੱਥੇ ਕਮੇਟੀ ਵਾਲੇ ਵੀ ਆਏ ਸੀ। ਕਮੇਟੀ ਵਾਲਿਆਂ ਨੇ ਵੀ ਚਲੋ ਕੁਝ ਬੰਦਿਆਂ ਨੇ ਮਾਫੀ ਮੰਗੀ ਵੀ ਸਾਥੋਂ ਇਹ ਭੁਲੇਖੇ ਨਾਲ ਹੋ ਗਿਆ ਤੇ ਅਸੀਂ ਜਿਹੜਾ ਹੈਗਾ ਇਹਦਾ ਹੱਲ ਕਰ ਦਿਆਂਗੇ। ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਨਾਲ ਵੀ ਗੱਲ ਹੋਈ, ਉਹਨਾਂ ਨੇ ਵੀ ਅਸੀਂ ਦਾ ਵਿਸ਼ਵਾਸ ਦਿਵਾਇਆ ਵੀ ਅਸੀਂ ਕੁਝ ਦਿਨਾਂ ਦੇ ਵਿੱਚ ਜਿਹੜਾ ਹੈਗਾ ਇੱਥੋਂ ਆਪਦਾ ਪ੍ਰਸ਼ਾਸਨ ਜਿਹੜਾ ਲਾਏ ਅਧਿਕਾਰੀ ਲੈ ਜਾਵਾਂਗੇ ਤੇ ਅਸੀਂ ਪਿੰਡ ਦੇ ਹੈਂਡਓਵਰ ਕਰ ਦਿਆਂਗੇ, ਤੁਸੀਂ ਇਹਦੀ ਕਮੇਟੀ ਬਣਾ ਲਓ। ਚਲੋ ਉਹ ਜਿਹੜਾ ਮਸਲਾ ਸੀ ਉਹ ਨਹੀਂ ਕਿਸੇ ਗੱਲ ਕਰਕੇ ਸਿਰੇ ਲੱਗਿਆ। ਉਹਨਾਂ ਨੇ ਤਾਂ ਸਾਨੂੰ ਇਹ ਗੱਲ ਕਹਿ ਦਿੱਤੀ ਜੀ ਹੜ੍ਹ ਆ ਗਏ, ਅਸੀਂ ਉਧਰ ਬਿਜ਼ੀ ਹੋ ਗਏ, ਕੁਦਰਤੀ ਮਾਰ ਪਿੱਛੇ ਤਾਂ ਹੁਣ ਕਿਸੇ ਨੂੰ ਆਪਾਂ ਧੱਕਾ ਵੀ ਨਹੀਂ ਕਰ ਸਕਦੇ। ਹੁਣ ਅਸੀਂ ਤਾਂ ਇਸ ਗੱਲ ਨੂੰ ਕਹਿੰਦੇ ਹਾਂ, ਸਾਡੀ ਜੋ ਉੱਪਰ ਵੀ ਗੱਲ ਹੋਈ ਆ, ਸ਼੍ਰੋਮਣੀ ਕਮੇਟੀ ਵਾਲਿਆਂ ਨਾਲ ਵੀ ਹੋਈ ਆ, ਜੇ ਤਾਂ ਅਸੀਂ ਇੱਕ ਹਫ਼ਤੇ ਦੇ ਵਿੱਚ ਇਹ ਨਹੀਂ ਹੱਲ ਹੋਊਗਾ, ਮੰਨ ਲਓ ਪਹਿਲੀ ਗੱਲ ਤਾਂ ਨੱਬੇ ਪਰਸੈਂਟ ਇਹ ਆ ਵੀ ਆਪਾਂ ਜੇ ਤੁਹਾਡਾ ਹੱਕ ਆ ਤੇ ਤੁਹਾਨੂੰ ਹੀ ਦਵਾਈਏ, ਕਿਉਂਕਿ ਇਹ ਪ੍ਰਸ਼ਾਸਨ ਤਾਂ ਤੁਹਾਡੇ ਵਾਸਤੇ ਤੇ ਇੱਥੇ ਲੋਕਲ ਹੀ ਆ, ਅਸੀਂ ਇਹਨਾਂ ਪਿੰਡਾਂ ਦੀ ਰਾਖੀ ਵਾਸਤੇ ਹੀ ਬਹਿਣਾ। ਦੂਜੀ ਗੱਲ ਇਹ ਹੈਗੀ ਆ ਕਿ ਜੇ ਅਸੀਂ ਨਾ ਹਫ਼ਤੇ 'ਚ ਹੱਲ ਹੋਊਗਾ, ਦੂਜਾ ਸਾਡੇ ਕੋਲ ਇਹ ਅਲਟਰਨੇਟਿਵ ਆ ਵੀ ਅਸੀਂ ਜਿਹੜੀ ਲੀਗਲੀ ਪ੍ਰੋਸੀਜਰ ਜਿਹੜਾ ਅਡਾਪਟ ਕਰ ਲਾਂਗੇ, ਉਹਦੇ ਕਰਕੇ ਉਹਨਾਂ ਨੂੰ ਵੀ ਅਸੀਂ ਚਾਬੀਆਂ ਲੈ ਕੇ ਤੀਜਾ ਸਰਕਾਰੀ ਬੰਦਾ ਉਹਨਾਂ ਚਿਰ ਹੈਂਡਓਵਰ ਕਰ ਲੈਂਦਾ। ਹੈਂਡਓਵਰ ਮਤਲਬ ਉਹਦਾ ਵੀ ਕਬਜ਼ਾ ਨਹੀਂ ਹੁੰਦਾ, ਉਹ ਸਿਰਫ ਇੰਨਾ ਹੁੰਦਾ ਵੀ ਦੋ ਚਾਰ ਦਿਨ ਜਿੰਨਾ ਦਾ ਰੌਲਾ ਹੋਊਗਾ ਉਹਨਾਂ ਦਿਨ ਉਹਦੀ ਦੇਖਭਾਲ ਉਹ ਕਰ ਲੈਂਦੇ ਆ। ਕਿਉਂਕਿ ਉਸ ਤੋਂ ਬਾਅਦ ਤੁਹਾਡੀ ਜ਼ਮੀਨ ਹੈ, ਤੁਹਾਡਾ ਹੱਕ ਹੈ, ਤੁਹਾਡੀ ਜਾਇਦਾਦ ਹੈ। ਤੇ ਜੇ ਅਸੀਂ ਇੱਥੇ ਤਿੰਨ ਚਾਰ ਡੀਐਸਪੀ ਸਾਹਿਬਾਨ ਖੜੇ ਆ, ਡਿਊਟੀ ਮੈਜਿਸਟਰੇਟ ਖੜੇ ਆ, ਮੈਂ ਤੁਹਾਡੇ ਨਾਲ ਜੇ ਗੱਲ ਕਰ ਰਿਹਾ ਤੇ ਕਿਸੇ ਵਜੂਦ ਨਾਲ ਹੀ ਕਰ ਰਿਹਾ, ਕਿਉਂਕਿ ਜੇ ਅੱਜ ਅਸੀਂ ਸੱਤ ਦਿਨਾਂ ਬਾਅਦ ਝੂਠ ਮਾਰ ਕੇ ਨਿਕਲ ਜਾਂਗੇ ਤੇ ਫਿਰ ਸੱਤ ਦਿਨਾਂ ਬਾਅਦ ਹਰ ਰਾਏਪੁਰ ਦੀ ਪਬਲਿਕ ਵੀ ਉਹੀ ਆ ਤੇ ਬਠਿੰਡਾ ਪੁਲਿਸ ਵੀ ਉਹੀ ਆ ਤੇ ਸਿਵਲ ਪ੍ਰਸ਼ਾਸਨ ਵੀ ਉਹੀ ਆ, ਕਿਉਂਕਿ ਅਸੀਂ ਫਿਰ ਵਾਰ-ਵਾਰ ਆ ਕੇ ਤਾਂ ਮੱਥੇ ਨਹੀਂ ਨਾ ਲੱਗ ਸਕਦੇ। ਤੇ ਸੋ ਜੇ ਘਰ ਦੇ ਵਿੱਚ ਕੋਈ ਬੱਚਾ ਗਲਤੀ ਕਰਦਾ ਤੇ ਅਸੀਂ ਤਾਂ ਉਹਨੂੰ ਵੀ ਇਸ ਚੀਜ਼ ਲਈ ਕਹਿੰਦੇ ਨੇ ਵੀ ਤੈਨੂੰ ਇੱਕ ਵਾਰੀ ਮੌਕਾ ਦਿੱਤਾ। ਸੋ ਅਸੀਂ ਤੁਹਾਨੂੰ ਬੇਨਤੀ ਕਰਦੇ ਹਾਂ, ਧਾਰਮਿਕ ਮਸਲਾ, ਕਿਉਂਕਿ ਆਪਾਂ ਇਸ ਧਾਰਮਿਕ ਮਸਲੇ ਨੂੰ ਨਾ ਆਪ ਇੱਥੇ ਬੈਠ ਕੇ ਹੱਲ ਕਰਨਾ, ਕਿਉਂਕਿ ਜੇ ਅਸੀਂ ਇਸ ਚੀਜ਼ ਦੇ ਕੋਈ ਇਸ਼ੂ ਹੋਵੇ, ਲੜਾਈ ਝਗੜੇ ਹੋਣ ਤੇ ਸੋਸ਼ਲ ਮੀਡੀਆ ਤੇ ਜਾਣਾ, ਹੋਰ ਚੀਜ਼ਾਂ ਜਾਣੀਆਂ, ਉਹ ਚੀਜ਼ਾਂ ਚੰਗੀਆਂ ਨਹੀਂ ਲੱਗਦੀਆਂ, ਕਿਉਂਕਿ ਸਾਡੇ ਲਈ ਸਰਮੌਰ ਸੰਸਥਾ ਗੁਰੂ ਗ੍ਰੰਥ ਸਾਹਿਬ ਜੀ ਸਾਡਾ ਬਾਪ ਹੈ ਤੇ ਗੁਰੂ ਗ੍ਰੰਥ ਸਾਹਿਬ ਨਾਲ ਹੀ ਅਸੀਂ ਜਿਉਂਦੇ ਹਾਂ। ਸਾਡੀ ਬੇਨਤੀ ਇੰਨੀ ਕੁ ਮੰਨੋ, ਆਉਣ ਨੂੰ ਤਾਂ ਕੋਈ ਹੋਰ ਅਧਿਕਾਰੀ ਆ ਜਾਊਗਾ, ਸ਼੍ਰੋਮਣੀ ਕਮੇਟੀ ਵਾਲਾ ਤੁਹਾਨੂੰ ਵਿਸ਼ਵਾਸ ਦਵਾ ਜਾਊਗਾ, ਮੈਨੂੰ ਕਹਿੰਦੇ ਸੀ ਬਲਕਾਰ ਪ੍ਰਧਾਨ ਆ ਕੇ ਉਹ ਵੀ ਦਵਾ ਜਾਊਗਾ, ਲੇਕਿਨ ਜੇ ਅਸੀਂ ਕਿਸੇ ਅਧਿਕਾਰ ਨਾਲ ਗੱਲ ਕਰ ਰਹੇ ਹਾਂ ਨਾ ਤੇ ਸਾਡਾ ਵੀ ਕੋਈ ਵਜੂਦ ਆ, ਕੋਈ ਅਸੀਂ ਝੂਠ ਨਹੀਂ ਮਾਰ ਰਹੇ। ਸੋ ਸਾਡੀ ਬੇਨਤੀ ਮੰਨੋ ਤੁਸੀਂ, ਕਿਉਂਕਿ ਇਹ ਧਾਰਮਿਕ ਮਸਲਾ ਹੈ। ਚਲੋ ਕਈ ਵਾਰੀ ਇਹ ਹੁੰਦਾ ਵੀ ਕਿਸੇ ਨਾ ਕਿਸੇ ਪਿੰਡ ਦੇ ਆਗੂ ਦੇ ਪਿੱਛੇ ਨਹੀਂ ਵੀ ਕੋਈ ਲੱਗਦਾ, ਕਿਉਂਕਿ ਸਾਰਿਆਂ ਦਾ ਸਾਂਝਾ ਮਸਲਾ, ਹਰ ਇੱਕ ਇਸ ਚੀਜ਼ ਦੇ ਪ੍ਰਤੀ ਸ਼ਰਧਾ ਹੈ।
ਤੁਸੀਂ ਸਾਨੂੰ ਸੱਤ ਦਿਨ ਦਾ ਸਮਾਂ ਦਿਓ, ਸੱਤ ਦਿਨਾਂ ਬਾਅਦ, ਸੱਤ ਦਿਨਾਂ ਦੇ ਵਿੱਚ ਵਿੱਚ ਹੱਲ ਹੋ ਜਾਣਾ ਇਹਦਾ। ਇਹ ਨਹੀਂ ਹੈਗਾ ਵੀ ਸੱਤ ਦਿਨਾਂ ਬਾਅਦ ਦੇਖਾਂਗੇ। ਜੇ ਲੋੜ ਪਈ ਕੱਲ ਪਰਸੋਂ ਪਿੰਡ ਦੇ ਬੰਦੇ ਨਾਲ ਲਾ ਕੇ ਮੈਨੂੰ ਜਾਣਾ ਪਿਆ ਕਿਤੇ ਸ਼੍ਰੋਮਣੀ ਕਮੇਟੀ ਕੋਲੇ ਕਿਤੇ, ਅਸੀਂ ਨਾਲ ਚੱਲਾਂਗੇ, ਉਹਨਾਂ ਨੂੰ ਬਹਿ ਕੇ ਗੱਲ ਕਰਾਂਗੇ ਵੀ ਇਹ ਅੱਠ ਪਿੰਡਾਂ ਦਾ ਮਸਲਾ ਜੀ, ਉਹਨਾਂ ਦੀ ਚੀਜ਼ ਆ, ਆਪਾਂ ਉਹਨਾਂ ਨੂੰ ਦੇ ਦਈਏ। ਲੇਕਿਨ ਫਿਰ ਜੇ ਆਪਾਂ ਨੂੰ ਨਹੀਂ ਹੱਲ ਹੋਊਗਾ, ਫਿਰ ਆਪਾਂ ਕੋਈ ਸਰਕਾਰੀ ਪ੍ਰਕਿਰਿਆ ਦੇਖਾਂਗੇ। ਵੈਸੇ ਨੱਬੇ ਪਰਸੈਂਟ ਇਹ ਹੱਲ ਹੋ ਜਾਣਾ, ਕਿਉਂਕਿ ਪੁਰਾਣਾ ਤਾਂ ਉਹਨਾਂ ਦਾ ਕੋਈ ਕਾਗਜ਼ ਹੈ ਨਹੀਂ ਸੀਗੇ। ਹੁਣ ਅੱਠ ਬੰਦਿਆਂ ਨੇ ਕੀ ਬਹਿ ਕੇ ਡਿਸੀਜਨ ਕਰ ਲਿਆ ਤੇ ਅੱਠਾਂ ਬੰਦਿਆਂ ਪਿੱਛੇ ਅੱਠ ਹਜ਼ਾਰ ਬੰਦਾ ਜਿਹੜਾ ਹੈਗਾ ਉਹ ਖਰਾਬ ਨਹੀਂ ਹੋ ਸਕਦਾ। ਸੋ ਸਾਡੀ ਬਠਿੰਡਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਨੂੰ ਬੇਨਤੀ ਆ, ਜਥੇਦਾਰ ਸਾਹਿਬ ਨੇ ਵੀ ਗੱਲ ਕਹੀ ਆ, ਟਾਈਮ ਤਾਂ ਆਪਾਂ ਨੂੰ ਦੇਣਾ ਹੀ ਪੈਣਾ। ਕਿੱਡੇ ਕਿੱਡੇ ਧਰਨੇ ਹੋਏ ਆ, ਸੈਂਟਰ ਗਵਰਨਮੈਂਟ ਦੇ ਧਰਨੇ, ਪੰਜਾਬ ਸਰਕਾਰ ਦੇ ਧਰਨੇ, ਜਿੱਡੇ ਵੀ ਧਰਨੇ ਲੱਗਦੇ ਆ, ਟਾਈਮ ਤਾਂ ਦਿੰਦੇ ਹੀ ਆਪਾਂ। ਤੇ ਜੇ ਅੱਜ ਬਠਿੰਡਾ ਪ੍ਰਸ਼ਾਸਨ ਤੁਹਾਥੋਂ ਟਾਈਮ ਮੰਗ ਰਿਹਾ ਤੇ ਤੁਸੀਂ ਛੇ ਸੱਤ ਦਿਨ ਦਾ ਸਾਨੂੰ ਟਾਈਮ ਦੇ ਕੇ ਸੱਤ ਦਿਨਾਂ ਦੇ ਵਿੱਚ ਵਿੱਚ ਆਪਾਂ ਹੱਲ ਕਰ ਦਿਆਂਗੇ। ਅਸੀਂ ਇਹ ਗੱਲ ਵਿਸ਼ਵਾਸ ਦਿਵਾਉਂਦੇ ਕਿ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡਾ ਹੱਕ ਤੁਹਾਨੂੰ ਹੀ ਦਵਾ ਕੇ ਰਵਾਂਗੇ। ਜੈ ਹਿੰਦ।
ਸੋ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਅੱਜ ਤਾਂ ਪ੍ਰਸ਼ਾਸਨ ਆਪਣੇ ਕੋਲੇ ਚੱਲ ਕੇ ਆਇਆ ਨਾ, ਜੇ ਕੱਲ ਨੂੰ ਆਪਾਂ ਨੂੰ ਇਹ ਨਾ ਕੋਈ ਮਸਲਾ ਹੱਲ ਹੋਇਆ, ਇਹ ਪ੍ਰਸ਼ਾਸਨ ਵਾਲੇ ਵੀਰ ਆਪਾਂ ਨੂੰ ਕਹਿ ਨਹੀਂ ਸਕਦੇ ਵੀ ਕੱਲ ਤੁਹਾਨੂੰ ਅਸੀਂ ਵਿਸ਼ਵਾਸ ਦਵਾ ਕੇ ਗਏ ਸੀ ਵੀ ਅੱਜ ਧਰਨਾ ਚੱਕ ਲਓ। ਹੁਣ ਤੁਸੀਂ ਰਾਏ ਕਰਕੇ ਦੱਸ ਦਿਓ ਵੀ ਮੇਰੇ ਹਿਸਾਬ ਨਾਲ ਤਾਂ ਸੱਤ ਦਿਨ ਕੋਈ ਬਾਹਲੇ ਨਹੀਂ ਹੁੰਦੇ, ਠੀਕ ਹੈ ਨਾ? ਸਾਰੀ ਸੰਗਤ ਨੂੰ ਪੁੱਛ ਲਓ।
ਇੱਕ ਮਿੰਟ ਬਾਈ, ਬਹਿ ਜਾਓ, ਇੱਕ ਮਿੰਟ ਬਹਿ ਜਾਓ ਵੀਰ ਬਣ ਕੇ। ਜਿੱਥੋਂ ਆਪਾਂ ਨੂੰ ਮੰਨ ਕੇ ਚੱਲ ਅੱਗੇ ਦੋ ਮਹੀਨੇ ਲੱਗ ਗਏ, ਅੱਗੇ ਆਪਾਂ ਦੋ ਢਾਈ ਮਹੀਨੇ ਲੱਗ ਗਏ, ਆਪਾਂ ਭਕਾਈ ਵੀ ਕਰੀਏ ਤੇ ਸੱਤ ਦਿਨ ਤਾਂ ਫੇਰ ਆ ਗਏ।
ਆਪਾਂ ਫਿਰ ਧਰਨਾ ਲਾ
ਫਿਰ ਸਾਰੇ ਬੰਦੇ ਬਾਹਰ ਹੱਥ ਖੜੇ ਕਰੋ, ਸੱਤ ਦਿਨਾਂ ਬਾਅਦ ਨਾ ਹੱਲ ਹੋਇਆ ਤਾਂ ਆਪਾਂ ਕਰਾਵਾਂਗੇ ਸਾਰੇ। ਸੌ ਸੌ ਵਾਂਗੂ ਸੌ ਆਏ, ਹੱਥ ਖੜੇ ਕਰਕੇ ਸੌ ਪਾਓ। ਹਾਂ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦੀ ਹਾਂ ਪ੍ਰਸ਼ਾਸਨ ਦੇ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਸਾਡੇ ਦਰਮਿਆਨ ਆ ਕੇ ਆਪਣੇ ਵਿਚਾਰ ਵਟਾਂਦਰਾ ਕਰਕੇ ਸਾਡੇ ਫੈਸਲੇ ਨੂੰ ਕਬੂਲ ਕੀਤਾ। ਬਹੁਤ ਬਹੁਤ ਧੰਨਵਾਦ ਬਾਈ ਜੀ ਦਾ। ਤੇ ਨਾਲੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇੱਕ ਵਾਰ ਧਿਆਨ 'ਚ ਫੇਰ ਰਖਾ ਦਿਆਂ ਵੀ ਸੱਤ ਦਿਨ ਕੋਈ ਬਾਹਲੇ ਨਹੀਂ ਹੁੰਦੇ, ਤੇ ਬਾਈ ਬਣ ਕੇ ਇਸੇ ਤਰ੍ਹਾਂ ਹੀ ਫੁੱਲ ਚੜਾ ਦਿਓ। ਚੱਲ ਆ ਜਾ।